ਚਲੋ ਜੀ, ਚਲੋ ਜੀ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਆਜ਼ਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਭਗਤ ਸਿੰਘ ਜਿੰਦਾਬਾਦ!
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਹੈ, ਜਿਨ੍ਹਾਂ ਦੇ ਕਾਰਨ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਅੰਗਰੇਜ਼ਾਂ ਤੋਂ ਮੁਕਤ ਕਰਾਇਆ ਤੇ ਸਾਨੂੰ ਆਜ਼ਾਦ ਰਹਿਣ ਦਾ ਪੂਰਾ ਪੂਰਾ ਮੌਕਾ ਦਿੱਤਾ ਸਾਨੂੰ। ਅਸੀਂ ਸ਼ਹੀਦ ਭਗਤ ਸਿੰਘ ਵੇਲਫੇਅਰ ਸੋਸਾਇਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਸਾਨੂੰ ਇੱਥੇ ਬੁਲਾ ਕੇ ਸਾਡਾ ਮਾਣ ਬਖਸ਼ਦੇ ਨੇ। ਅਸੀਂ ਕਹਿੰਦੇ ਹਾਂ ਪਰਮਾਤਮਾ ਸੁੱਖ ਰੱਖੇ, ਇਹ ਹਰ ਸਾਲ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਉਂਦੇ ਰਹਿਣ ਤੇ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਰਦਾਰ ਜੀ ਆਪਣੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਉਹ ਨਸ਼ਿਆਂ ਦਾ ਤਿਆਗ ਛੱਡ ਕੇ ਆਪਣੇ ਕੰਮਕਾਰ, ਆਪਣੀ ਪੜ੍ਹਾਈ ਵੱਲ ਧਿਆਨ ਦੇਣ। ਉਹਦੇ ਨਾਲ ਸਾਡੇ ਦੇਸ਼ ਦਾ ਨਾਮ ਵੀ ਚਮਕੂ, ਉਹਨਾਂ ਦੇ ਮਾਤਾ ਪਿਤਾ ਦਾ ਨਾਮ ਵੀ ਚਮਕੂ ਤੇ ਉਹਦੇ ਨਾਲ ਸਾਡਾ ਜਿਹੜਾ ਮਾਣ ਹੈ ਬਹੁਤ ਵਧੂਗਾ ਤੇ ਉਹ ਨਸ਼ਿਆਂ ਤੋਂ ਮੁਕਤ ਰਹਿਣ।
ਹਾਂਜੀ ਸਰ, ਇੱਕ ਵੀ ਸਰਕਾਰਾਂ ਕਹਿੰਦੀਆਂ।
ਵੀਰੇ, ਗੱਲ ਹੁਣ ਇਹ ਹੈ ਵੀ ਜਿਹੜੀਆਂ ਸਰਕਾਰਾਂ ਨੇ ਉਹ ਅਸੀਂ ਓ ਚੁਣੀਆਂ ਨੇ, ਸਾਡੇ ਵਿੱਚੋਂ ਹੀ ਗਏ ਨੇ। ਕੋਈ ਨਹੀਂ, ਲਾਵਾਂਗੇ ਫਰਮਾਇਸ਼ ਤੁਹਾਡੀ ਪੂਰੀ ਕਰਾਵਾਂਗੇ। ਉਹਨਾਂ ਨੂੰ ਕਹਾਂਗੇ ਭਾਈ ਜਿਵੇਂ ਹੁਣ ਚੰਡੀਗੜ੍ਹ ਏਅਰਪੋਰਟ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਏਅਰਪੋਰਟ ਕਰਤਾ, ਹੌਲੀ ਹੌਲੀ ਸ਼ਹੀਦੀ ਦਰਜਾ ਵੀ ਆ ਜਾਊਗਾ।
ਸਰ, ਇੱਥੇ ਚੌਂਕ ਮਨਜ਼ੂਰ ਹੋ ਗਿਆ ਜੀ ਸ਼ਹੀਦ ਭਗਤ ਸਿੰਘ?
ਚੌਂਕ ਵੀਰੇ ਹੋ ਰਿਹਾ ਸੀਗਾ, ਸਾਡੀ ਥੋੜ੍ਹੀ ਜਿਹੀ ਕਿਸਮਤ ਢਿੱਲੀ ਰੱਖੋ, ਸਾਡੇ ਐਸਡੀਐਮ ਸਾਹਿਬ ਵੀ ਬਦਲ ਗਏ ਇੱਥੋਂ। ਉਹਨਾਂ ਨੇ ਸਾਨੂੰ ਅਨੁਵਾਸ਼ਨ ਦਵਾਇਆ ਸੀ, ਬਹੁਤ ਜਲਦੀ ਤੁਹਾਨੂੰ ਅਸੀਂ ਕਰਾ ਕੇ ਦਿੰਦੇ ਹਾਂ। ਹੁਣ ਉਹ ਗਏ ਤਾਂ ਨੇੜੇ ਨੇ, ਸਮਾਣੇ ਹੀ ਨੇ, ਪਰ ਇਹ ਪ੍ਰੋਸੈਸ ਚੱਲ ਰਿਹਾ, 100% ਹੋ ਕੇ ਹਟੂਗਾ।
ਕੀ ਕਹਿਣਾ ਚਾਹੁੰਦੇ?
शहीदों की चिताओं पर लगेंगे हर वर्ष मेले, वतन पे मिटने वालों का बाकी यही निशान होगा। ਇਹ ਜਿਹੜੀਆਂ ਜਨਮ ਦਿਨ ਮਨਾਏ ਜਾਂਦੇ ਆ, ਸ਼ਹੀਦੀ ਦਿਨ ਮਨਾਏ ਜਾਂਦੇ ਆ, ਇਹ ਸ਼ਹੀਦਾਂ ਦੀ ਦੇਣ ਆ, ਸ਼ਹੀਦਾਂ ਦੀ ਚਿਤਾ ਉੱਪਰ ਮਨਾਏ ਜਾਂਦੇ ਨੇ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਕੋਈ ਛੋਟੀ ਸ਼ਖਸੀਅਤ ਨਹੀਂ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ, ਇੱਕ ਵਧੀਆ ਆਜ਼ਾਦੀ ਦਾ ਸਾਨੂੰ ਆਨੰਦ ਮਾਣਨ ਦਾ ਇੱਕ ਮੌਕਾ ਦਿੱਤਾ। ਪਰ ਅਫਸੋਸ ਆ ਵੀ ਜਿਹੜੀਆਂ ਮੌਕੇ ਮੌਕੇ ਦੀਆਂ ਸਰਕਾਰਾਂ ਨੇ, ਉਹਨਾਂ ਨੇ ਇਹਨਾਂ ਨੂੰ ਅਣਗੌਲਿਆ ਕੀਤਾ। ਜਿਨ੍ਹਾਂ ਨੇ ਸ਼ਹੀਦੀ ਲਈ ਰੱਸੇ ਚੁੰਮੇ ਆਪਣੇ ਲਈ, ਵਤਨ ਲਈ, ਆਜ਼ਾਦ ਕਰਾਉਣ ਲਈ, ਉਹਨਾਂ ਦੇ ਪਰਿਵਾਰ ਰੁਲ ਰਹੇ ਨੇ ਅੱਜ। ਜਿਨ੍ਹਾਂ ਨੇ ਅੰਗਰੇਜ਼ਾਂ ਦੀਆਂ ਗੁਲਾਮੀਆਂ ਕਰੀਆਂ, ਅੰਗਰੇਜ਼ਾਂ ਦੇ ਟੌਹੜ ਰਹੇ, ਉਹ ਅੱਜ ਰਾਜ ਕਰ ਰਹੇ ਨੇ। ਸਾਡੇ ਲਈ ਇਸ ਤੋਂ ਸ਼ਰਮਨਾਕ ਗੱਲ ਹੋਰ ਕੋਈ ਨਹੀਂ ਹੋ ਸਕਦੀ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਭਗਤ ਸਿੰਘ ਕੁਰਬਾਨੀਆਂ ਜਾਂ ਪਰਿਵਾਰ ਦੀ ਜਾਂ ਪਰਿਵਾਰ ਦੀ, ਉਹਦੇ ਚਾਚਾ ਜੀ ਦੀ, ਅਜੀਤ ਸਿੰਘ ਦੀ ਜੇਲ੍ਹਾਂ ਕੱਟਣ ਦੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਪਰ ਗੱਲ ਇਹ, ਜਿਹੜੇ ਜਿਨ੍ਹਾਂ ਦੇ ਸਿਰਫ ਜਨਮ ਦਿਨ 2 ਅਕਤੂਬਰ ਨੂੰ ਮਨਾਏ ਜਾਂਦੇ ਆ, ਉਹਨਾਂ ਦਾ ਕੋਈ ਸ਼ਹੀਦੀ ਦਿਨ ਨਹੀਂ ਹੈਗਾ। ਅੰਗਰੇਜ਼ਾਂ ਦੇ ਰੱਖੇ ਹੋਏ ਸੀ ਮੁਖਬਰੀਆਂ ਕਰਨ ਨੂੰ, ਭਗਤ ਸਿੰਘ ਵਰਗੇ, ਆਜ਼ਾਦ ਸ਼ੇਖਰ ਵਰਗਿਆਂ ਨੂੰ ਫਾਂਸੀਆਂ ਲਵਾਉਣ ਨੂੰ ਰੱਖੇ ਹੋਏ ਸੀ। ਉਹਨਾਂ ਦੇ ਦਿਨਾਂ ਤੇ ਠੇਕੇ ਵੀ ਬੰਦ ਕਰੇ ਜਾਂਦੇ ਨੇ, ਛੁੱਟੀਆਂ ਵੀ ਕਰੀਆਂ ਜਾਂਦੀਆਂ ਨੇ। ਪਰ ਜਿਨ੍ਹਾਂ ਚ ਪਰਿਵਾਰ ਰੁਲ ਗਏ, ਪਰਿਵਾਰ ਸ਼ਹੀਦ ਹੋ ਗਏ ਤੇ ਕੋਈ ਉਹਨਾਂ ਨੇ ਕੁਰਸੀਆਂ ਦਾ, ਕੋਈ ਸੱਤਾ ਦਾ ਆਨੰਦ ਨਹੀਂ ਮਾਣਿਆ, ਆਜ਼ਾਦੀ ਦਾ ਆਨੰਦ ਨਹੀਂ ਮਾਣਿਆ, ਉਹਨਾਂ ਦੇ ਨਾਂ ਤੇ ਸਰਕਾਰਾਂ ਕੋਈ ਛੁੱਟੀ ਨਹੀਂ ਕਰਦੀਆਂ, ਨਾ ਹੀ ਉਹਨਾਂ ਦੇ ਨਾਂ ਤੇ ਕੋਈ ਕਦੀ ਠੇਕੇ ਬੰਦ ਹੋਏ, ਨਾ ਹੀ ਉਹਨਾਂ ਦੇ ਨਾਂ ਤੇ ਕਦੀ ਵੱਡੇ ਪ੍ਰੋਗਰਾਮ ਰੱਖੇ ਗਏ ਨੇ। ਸਿਰਫ ਉਹਨਾਂ ਦਾ ਨਾਮ ਜਪਦੇ ਨੇ, ਉਹ ਵੀ ਜਦੋਂ ਜਦੋਂ ਵੋਟਾਂ ਨੇੜੇ ਹੁੰਦੀਆਂ ਨੇ, ਉਦੋਂ ਭਗਤ ਸਿੰਘ ਹੋਰੀਆਂ ਨੂੰ ਯਾਦ, ਜਿਨ੍ਹਾਂ ਨੇ ਸੱਤਾ 'ਚ ਆਉਣਾ ਹੁੰਦਾ, ਉਸ ਤੋਂ ਬਾਅਦ ਫਿਰ ਭੁੱਲ ਜਾਂਦੇ ਆ। ਫਿਰ ਯਾਦ ਰੱਖਦੇ ਨੇ ਸਾਡੇ ਵਰਗੇ ਲੋਕ ਜਿਹੜੇ ਭਗਤ ਸਿੰਘ ਹੋਰੀਆਂ ਦੀ ਇੱਕ ਕੁਰਬਾਨੀ ਨੂੰ ਕਦੇ ਨਹੀਂ ਭੁਲਾ ਸਕਦੇ, ਨਾ ਅਸੀਂ ਭੁਲਾ ਸਕੀਏ, ਕਿਉਂਕਿ ਭਗਤ ਸਿੰਘ ਦੀ ਕੁਰਬਾਨੀ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਕੁਰਬਾਨੀ ਬਿਲਕੁਲ ਤੋਂ ਨਿਸਵਾਰਥ ਹੋ ਕੀਤੀ ਗਈ ਸੀ। ਕੋਈ ਉਹਨਾਂ ਨੂੰ ਲਾਲਚ ਨਹੀਂ ਸੀ, ਕੋਈ ਉਹਨਾਂ ਦੇ ਪਰਿਵਾਰ ਨੂੰ ਨਹੀਂ ਸੀਗਾ। ਤੇ ਸ਼ਹੀਦ ਆਜ਼ਮ ਸ਼ਹੀਦ ਦੀ ਯਾਦ ਦੇ ਵਿੱਚ ਅਸੀਂ ਸਾਲ ਸ਼ਹੀਦ ਕਮੇਟੀ ਸਾਡੇ ਨਾਲ ਇਹਨਾਂ ਦੀ ਪ੍ਰਸਤੀ ਟੂਰਨਾਮੈਂਟ ਕਰਾਉਣੇ ਹੁੰਦੇ ਆ। ਇਸ ਵਾਰ ਉਹਨਾਂ ਦੇ ਜਨਮ ਦਿਨ ਤੇ ਅਸੀਂ ਸਮਰਪਿਤ 29, 30 ਨਵੰਬਰ ਨੂੰ ਕਬੱਡੀ ਕੱਪ ਕਰਾ ਰਹੇ ਹਾਂ, ਹਰ ਸਾਲ ਕਰਵਾਉਂਦੇ ਹਾਂ, ਜਿਸ ਦਾ ਪਹਿਲਾ ਇਨਾਮ 71,000 ਤੇ ਦੂਸਰਾ ਇਨਾਮ 51,000 ਤੇ ਬੈਸਟਾਂ ਨੂੰ 11-11 ਹਜ਼ਾਰ ਰੁਪਏ ਦਿੱਤਾ ਜਾਂਦਾ। ਇਹ ਕਾਲਜ ਗਰਾਊਂਡ ਨਾਭਾ ਵਿੱਚ ਕਰਵਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਵੀ ਜ਼ਰੂਰ ਉਸ ਟੂਰਨਾਮੈਂਟ 'ਤੇ ਪਹੁੰਚੋ, ਮੇਲੇ ਦੀ ਰੌਣਕ ਵਧਾਓ ਤੇ ਸਾਨੂੰ ਹੌਸਲਾ ਮਿਲਦਾ ਜਦੋਂ ਤੁਸੀਂ ਆਉਂਦੇ ਹੋ। ਤੇ ਇਸ ਟੂਰਨਾਮੈਂਟ ਦੇ ਨਾਲ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਜਾਂਦੀ ਹੈ। ਦੇਖੋ।